ਵੀਡੀਓ ਦੇ ਵਿੱਚ ਤੁਹਾਨੂੰ Mharaja ranjeet singh ਦੇ ਸਾਢੂ ਦੀ ਹਵੇਲੀ ਦਿਖਾਉਣ ਲੱਗੇ ਹਾਂ। ਇਹ ਹਵੇਲੀ Pakistan ਤੇ ਇੰਡੀਆ ਦੇ ਬਾਰਡਰ ਤੇ Pakistan ਵਾਲੇ ਪਾਸੇ ਪੈਂਦੀ ਹੈ। ਇਸ ਤੋਂ ਬਾਅਦ ਇੰਡੀਆ ਦਾ ਬਾਰਡਰ ਸਟਾਰਟ ਹੋ ਜਾਂਦਾ ਹੈ। ਇਹ ਹਵੇਲੀ ਸਰਦਾਰ ਜਵਾਲਾ ਸਿੰਘ ਸੰਧੂ ਦੀ ਹਵੇਲੀ ਸੀ, ਜਿਹਨੂੰ Mharaja ranjeet singh ਦੀ ਭੈਣ ਵਿਆਹੀ ਹੋਈ ਸੀ। Mharaja ranjeet singh ਦੀ ਭੈਣ ਜਿੰਦ ਕੌਰ ਇਸ ਨੂੰ ਵਿਆਹੀ ਹੋਈ ਸੀ। ਇਹ ਹਵੇਲੀ ਇਸ ਟਾਈਮ ਪਿੰਡ ਪੁਢਾਣਾ ਦੇ ਵਿੱਚ ਹੈ, ਜੋ Pakistan ਦੇ ਵਿੱਚ ਪੈਂਦਾ ਹੈ Punjab ਦੇ। ਇਹ ਪਿੰਡ ਜ਼ੀਰੋ ਲਾਈਨ ਦੇ ਬਿਲਕੁਲ ਕਰੀਬ ਬਣਿਆ ਹੋਇਆ ਪਿੰਡ ਹੈ। ਇਸ ਪਿੰਡ ਤੋਂ ਬਾਅਦ ਇੰਡੀਆ ਦਾ ਪਿੰਡ ਸਟਾਰਟ ਹੋ ਜਾਂਦਾ ਹੈ। ਉਸ ਪਿੰਡ ਦਾ ਨਾਂ ਨੌਸ਼ਹਿਰਾ ਪਿੰਡ ਹੈ, ਜੋ ਇੰਡੀਆ ਦੇ ਪਾਸੇ ਹੈ। ਜੇ ਸਾਡੀ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਤੇ ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਹੋਰ ਵੀਡੀਓ ਦੇਖਣ ਲਈ।